ਠੀਕ ਹੈ ਬਾਈ ਜੀ, ਮੈਂ ਤੁਹਾਡਾ ਗੁਰਵੀਰ ਭੁੱਲਰ, ਆਪਣੇ ਪਿੰਡ ਸਰਾਈ ਨਗਾ ਖੋਖਰ ਰਾਹ 'ਤੇ ਇਹ ਜਿਹੜੇ ਇੱਕ ਸੜਕ ਮਹਿਕਮੇ ਦੇ ਮੁਲਾਜ਼ਮ ਆ, ਉਹ ਸਾਈਨ ਬੋਰਡ ਲਾ ਰਹੇ ਆ ਕਿ ਆਉਣ ਜਾਣ ਵਾਲੇ ਲੋਕਾਂ ਨੂੰ ਹਨੇਰੇ ਸਵੇਰੇ ਜਾਂ ਕਿਤੇ ਆਉਣ ਜਾਣ ਸਮੇਂ ਰਸਤਾ ਜਿਹੜਾ ਆਸਾਨੀ ਨਾਲ ਅਗਲੇ ਪਿੰਡ ਦਾ ਮਿਲ ਸਕੇ। ਉਸ ਦੇ ਸੰਬੰਧ ਵਿੱਚ ਇੱਕ ਮੈਂ ਬਾਈ ਹੋਣਾਂ ਤੋਂ ਇੱਕ ਜਾਣਕਾਰੀ ਲੈਣਾ ਚਾਹੁੰਦਾ ਸੀਗਾ, ਜੋ ਕਿ ਇੱਥੇ ਜਿਹੜਾ ਇਹ ਸਾਈਨ ਬੋਰਡ ਲਾਉਣ ਵਾਸਤੇ ਜਿਹੜਾ ਮਟੀਰੀਅਲ ਵਰਤ ਰਹੇ ਆ, ਮੈਂ ਉਹਦੇ ਬਾਰੇ ਬਾਈ ਨੂੰ ਪੁੱਛਣਾ ਚਾਹਾਂਗਾ। ਆਪਾਂ ਬਾਈ ਨੂੰ ਪੁੱਛਾਂਗੇ ਆਪਾਂ ਵੀ ਇਹ ਕਿੰਨਾ ਮਸਾਲਾ ਲਾ ਰਹੇ ਆ ਇਹ, ਤੇ ਬਾਈ ਜੀ ਨਾਲ ਆਪਾਂ ਗੱਲ ਕਰਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਂ ਜੀ ਤੁਹਾਡਾ ਜੀ?
ਬਈ ਮੈਨੂੰ ਨਹੀਂ, ਇਹ ਤਾਂ ਮਹਿਕਮਾ ਹੀ ਦੱਸੂਗਾ ਭਰਾਵਾ।
ਤੇ ਜਿਹੜਾ ਤੁਸੀਂ ਇੱਥੇ ਬੱਜਰੀ ਪਾਈ ਹੈ ਜੀ, ਉਹ ਕਿੰਨੇ ਇੱਕ ਦੀ ਪਾਈ ਹੈ ਜੀ? ਤੁਸੀਂ ਪਹਿਲਾਂ ਕਹਿ ਰਹੇ ਚਾਰ ਇੱਕ ਦੀ ਬੱਜਰੀ ਆ ਇਹ। ਆਹ ਦੇਖੋ, ਜਿਹੜੇ ਮੁਲਾਜ਼ਮ ਆ ਮਹਿਕਮੇ ਦੇ, ਹੁਣ ਜਿਵੇਂ ਤੇ ਭੱਜ ਰਹੇ ਇੱਥੋਂ। ਇਹ ਇਹ ਨਿਰਾ ਹੀ ਇੱਥੇ ਨਾ ਜਿਹੜਾ ਸੀਗਾ ਆਪਣਾ ਮਟੀਰੀਅਲ ਲਾ ਰਹੇ ਸੀ, ਜਿਵੇਂ ਰੇਤਾ ਬੱਜਰੀ, ਇਹ ਆਹ ਖੱਡੇ ਦੇ ਚੁਣੀ ਲਾ ਕੇ ਗਏ ਆ। ਇਹ ਇਹ ਬਹੁਤ ਘਟੀਆ ਕਿਸਮ ਦਾ ਲਾ ਕੇ ਗਏ ਆ। ਨਿਰੀ ਇਹਦੇ 'ਚ ਬੱਜਰੀ ਸੀਗੀ, ਰੇਤਾ ਸੀਗਾ, ਸੀਮੈਂਟ ਨਾ ਮਾਤਰ ਸੀਗਾ। ਤੇ ਹੁਣ ਜਦੋਂ ਇਹਨਾਂ ਤੋਂ ਪੁੱਛਿਆ ਗਿਆ ਤਾਂ ਇੱਥੋਂ ਮੌਕੇ ਤੋਂ ਭੱਜ ਗਏ ਆ ਉਹ। ਕਹਿੰਦੇ ਸਾਡਾ ਜੇਈ ਸਾਹਿਬ ਤੁਹਾਨੂੰ ਦੱਸੂਗਾ, ਉਹਨਾਂ ਨਾਲ ਗੱਲ ਕਰੋ। ਇਹ ਪਹਿਲਾਂ ਨੇ ਸਾਨੂੰ ਦੱਸਿਆ ਸੀ ਇਹਨਾਂ ਨੇ, ਜਦੋਂ ਅਸੀਂ ਵੈਸੇ ਇਹਨਾਂ ਨਾਲ ਗੱਲਬਾਤ ਕੀਤੀ, ਕਹਿੰਦੇ ਇਹ ਜਿਹੜਾ ਸਾਈਨ ਬੋਰਡ ਦੇ ਵਿੱਚ ਜਿਹੜਾ ਮਟੀਰੀਅਲ ਪਾਉਣੇ ਆ, ਇਹ ਚਾਰ ਬੱਠਲ ਰੇਤੇ ਦੇ ਤੇ ਦੋ ਬੱਠਲ ਸੀਮੈਂਟ ਦੇ, ਆ ਸੌਰੀ, ਦੋ ਰੇਤੇ ਦੇ, ਇਸ ਤਰ੍ਹਾਂ ਕੁਛ ਇਹਨੇ ਸਾਨੂੰ ਕਿਹਾ ਸੀਗਾ। ਮੈਂ ਕਿਹਾ ਚਲੋ ਅਸੀਂ ਜਿਹੜਾ ਰਿਕਾਰਡ ਕਰਕੇ ਅਸੀਂ ਸੋਸ਼ਲ ਮੀਡੀਆ ਤੇ ਪਾਵਾਂਗੇ, ਤੁਸੀਂ ਚੰਗਾ ਕੰਮ ਕਰ ਰਹੇ। ਪਰ ਇਹਨਾਂ ਨੇ ਹੁਣ ਮੌਕੇ ਤੋਂ ਭੱਜ ਗਏ ਆ ਹੁਣ ਇਹ। ਤੇ ਅਸੀਂ ਇਹਨਾਂ ਨੂੰ ਐਂ ਵੀ ਰੋਕਿਆ ਸੀਗਾ ਇੱਥੇ, ਚਲੋ ਰਸਤੇ ਦੇ ਵੀ ਥੋੜ੍ਹਾ ਵੀ ਅੱਗੇ ਪਿੱਛੇ ਕਰਕੇ ਲਾ ਲਓ ਬੋਰਡ। ਇਹ ਕਹਿੰਦੇ ਅਸੀਂ ਬੱਸ ਸਟੈਂਡ ਤੋਂ ਜਿੱਥੇ ਚਾਰ ਸੌ ਕਿਲੋਮੀਟਰ ਵਾਟ ਦੂਰ ਇਹਦਾ ਬਣਦਾ ਹੈਗਾ ਦਾਇਰਾ, ਉੱਥੇ ਹੀ ਅਸੀਂ ਲਗਾਉਣਾ ਹੈਗਾ। ਚਲੋ ਇੱਥੇ ਸੀਗਾ ਸਾਡੀਆਂ ਗੱਡੀਆਂ ਗੁੱਡੀਆਂ ਖੜ੍ਹ ਜਾਂਦੀਆਂ ਗਾ। ਸਾਡੇ ਗੁਆਂਢੀ ਕੋਲ ਇੱਕ ਚਲੋ ਟਰੱਕ ਚਲਾਉਂਦਾ, ਉਹ ਵੀ ਹਨੇਰੇ ਸਵੇਰੇ ਟਰੱਕ 'ਤੇ ਠੱਲ ਲੈਂਦਾ ਹੈਗਾ। ਅਸੀਂ ਕਿਹਾ ਥੋੜ੍ਹਾ ਪਿੱਛੇ ਕਰਕੇ ਲਾ ਦਿਓ ਇੱਥੇ, ਜਿੱਥੋਂ ਉਹ ਪਿੰਡ ਸਟਾਰਟ ਹੁੰਦਾ ਹੈਗਾ, ਉਹ ਪਿੱਛੇ ਜਿੱਥੇ ਖੰਭਾ ਦੇਖ ਰਹੇ ਹੋ, ਉੱਥੇ ਵੀ ਪਿੰਡ ਵੜਦੇ ਆ ਸਾਰ, ਚਲੋ ਉੱਧਰੋਂ ਆਉਣ ਵਾਲੇ ਖੋਖਰ ਤੋਂ ਲੋਕ ਦੇਖ ਲਿਆ ਕਰਨਗੇ ਪਿੰਡ ਸਰਾਈ ਨਗਾ ਇਹ। ਤੇ ਹੁਣ ਮੌਕੇ ਤੋਂ ਜਿਹੜੇ ਵੀ ਸੜਕ ਮਹਿਕਮੇ ਦੇ ਮੁਲਾਜ਼ਮ ਭੱਜ ਗਏ ਆ ਇਹ, ਪਿੰਡ ਦੇ ਵਿੱਚ ਬੋਰਡ ਲਾਈ ਜਾਂਦੇ ਆ ਇਹ। ਚਲੋ ਕੰਮ ਤਾਂ ਬਹੁਤ ਸੋਹਣਾ ਕੀਤਾ, ਪਰ ਅਸੀਂ ਜਾਣਕਾਰੀ ਲਈ ਸੀ ਇਹਨਾਂ ਤੋਂ, ਤੇ ਵੀਡੀਓ ਅਸੀਂ ਸੋਸ਼ਲ ਮੀਡੀਆ ਤੇ ਹੁਣ ਪਾ ਰਹੇ ਹਾਂ। ਤੇ ਕਮੈਂਟ ਕਰਕੇ ਦੱਸੋ ਬਈ ਜਿਹੜਾ ਆਹ ਬੋਰਡ ਲਾਉਂਦੇ ਆ, ਇਹ ਬੋਰਡ ਦੇ ਵਿੱਚ ਜਿਹੜਾ ਮਟੀਰੀਅਲ ਪੈਂਦਾ ਗਾ ਕਿੰਨਾ ਪੈਂਦਾ ਗਾ। ਪਰ ਇਹ ਭੱਜ ਗਏ ਆ, ਤੇ ਤੁਸੀਂ ਦੱਸੋ ਵੀ ਕਿਉਂ ਭੱਜੇ ਆ ਇਹ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਪਰ ਜਿੱਥੇ ਕਿਤੇ ਵੀ ਬੋਰਡ ਲਾਉਂਦੇ, ਤੁਸੀਂ ਇਹਨਾਂ ਤੋਂ ਪੁੱਛਿਆ ਕਰੋ। ਸਰਕਾਰ ਦੇ ਮੁਲਾਜ਼ਮ ਹੁੰਦੇ ਆ ਇਹ, ਪਰ ਇਹਨਾਂ ਨੇ ਜਿਹੜਾ ਕੁਛ ਕਰਨਾ ਹੁੰਦਾ ਗਾ, ਲੋਕਾਂ ਦੇ ਟੈਕਸ ਦੇ ਪੈਸਾ ਹੁੰਦਾ ਗਾ, ਤੇ ਆਪਣਾ ਹੱਕ ਬਣਦਾ ਗਾ ਵੀ ਇਹ ਤੁਸੀਂ ਜਿਹੜਾ ਸਿਸਟਮ ਲਾ ਰਹੇ ਹੋ, ਵੀ ਕਿੱਥੇ ਕੀ ਤੁਸੀਂ ਕਰ ਰਹੇ ਇੱਥੇ। ਇਹਨਾਂ ਦਾ ਅਸੀਂ ਇੱਥੇ ਜਿੱਥੇ ਦੂਜਾ ਇਹਨਾਂ ਨੇ ਮਰਾੜ ਰੋਡ ਤੇ ਬੋਰਡ ਲਾਇਆ ਸਰਾਈ ਨਗਰ ਦਾ, ਉੱਥੋਂ ਅਸੀਂ ਜਾਣਕਾਰੀ ਲੈਣਾ ਚਾਹੁੰਦੇ ਇਹਨਾਂ ਤੋਂ। ਇਹ ਜਿਹੜੇ ਮੌਕੇ ਤੇ ਜਿਹੜੇ ਮੁਲਾਜ਼ਮ ਆ, ਇਹ ਸਾਡੀ ਗੱਲ ਇਹ ਨਹੀਂ ਸੁਣ ਰਹੇਗੇ। ਆਹ ਲਾਈਵ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਵੀਡੀਓ 'ਚ। ਤੁਸੀਂ ਆਹ ਦੇਖੋ ਜੀ, ਨੰਬਰ ਵੀ ਇਹਨਾਂ ਦੇ ਟਰੈਕਟਰ ਦਾ ਕੋਈ ਹੈ ਨਹੀਂਗਾ। ਆਹ ਰੁਕੋ ਬਾਈ ਜੀ, ਗੱਲ ਸੁਣ ਕੇ ਜਾਓ ਜੀ। ਹੈਲੋ, ਆਹ ਦੇਖੋ ਜੀ, ਦੋ ਮੁਲਾਜ਼ਮ ਆ ਜਿਹੜੇ ਇਹ ਮੀਡੀਆ ਦੀ ਜਿਹੜੀ ਗੱਲ ਨਹੀਂ ਸੁਣ ਰਹੇਗੇ, ਮੌਕੇ ਤੋਂ ਭੱਜ ਰਹੇ ਆ। ਨਾ ਟਰੈਕਟਰ ਤੇ ਕੋਈ ਇਹਨਾਂ ਦੇ ਨੰਬਰ ਲੱਗਿਆ ਹੋਇਆ ਹੈਗਾ, ਨਾ ਇਹਨਾਂ ਸਾਡੀ ਗੱਲਬਾਤ ਸੁਣੀ ਆ। ਇਹ ਇਸ ਤਰ੍ਹਾਂ ਭੱਜ ਰਹੇ ਆ ਜਿਸ ਤਰ੍ਹਾਂ ਚੋਰ ਭੱਜਦੇ ਆ ਪੁਲਿਸ ਨੂੰ ਦੇਖ ਕੇ ਜਾਂ ਮਾਲਕ ਨੂੰ ਦੇਖ ਕੇ। ਮੌਕੇ ਤੋਂ ਇਹ ਭੱਜ ਰਹੇ ਇੱਥੋਂ। ਆਹ ਇੱਕ ਬੋਰਡ ਲਾ ਗਏ ਇੱਥੇ ਤੇ ਆਹ ਮਟੀਰੀਅਲ ਲਾ ਕੇ ਗਏ। ਇਹ ਜਿਹੜਾ ਮਟੀਰੀਅਲ ਵਰਤਿਆ, ਇਹਦੀ ਜੀ ਜਾਂਚ ਹੋਣੀ ਚਾਹੀਦੀ ਆ। ਉੱਪਰ ਕੁਝ ਹੋਰ ਲਾਉਂਦੇ ਆ ਇਹ, ਥੱਲੇ ਇਹ ਨਿਰਾ ਹੀ ਜਿਹੜਾ ਮਿੱਟੀ ਲਾ ਰਹੇ ਆ। ਇਹ ਮਿੱਟੀ ਬਰਾਬਰ ਹੀ ਹੈ, ਰੇਤਾ ਬਜਰੀ ਪਾ ਰਹੇ ਆ ਤੇ ਇਹਦੀ ਜਾਂਚ ਹੋਣੀ ਚਾਹੀਦੀ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਜੀ।